ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਰਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਰ ਚਰਨਾਂ ਦੀਆਂ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹਾਜ਼ਰੀਆਂ ਲਵਾ ਰਹੇ ਹੋ, ਲਾਹੇ ਪ੍ਰਾਪਤ ਕਰ ਰਹੇ ਹੋ। ਸੋ ਆਓ ਜੁੜ ਗਏ ਪਾਵਨ ਪਵਿੱਤਰ ਇਤਿਹਾਸ ਦੇ ਨਾਲ। ਸਤਿਗੁਰਾਂ ਦੇ ਪਿਆਰੇ ਸਿੱਖ ਜੋ ਕਿ ਭਾਈ ਰਾਮ ਸਿੰਘ, ਭਾਈ ਫੱਤੂ ਸਿੰਘ ਤੇ ਭਾਈ ਤਖਤੂ ਸਿੰਘ ਤੇ ਭਾਈ ਬਖਤੂ ਸਿੰਘ। ਅੰਮ੍ਰਿਤ ਛਕ ਕੇ ਸਤਿਗੁਰਾਂ ਦੇ ਕੋਲੋਂ ਸਿੰਘ ਬਣੇ। ਚਾਰੇ ਭਰਾ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਦੀਆਂ ਬੜੀਆਂ ਸੇਵਾਵਾਂ ਨਿਭਾਉਂਦੇ ਐ। ਸੇਵਾ ਕਰਕੇ ਸਤਿਗੁਰਾਂ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਐ। ਤਾਂ ਗੁਰੂ ਪਿਆਰਿਓ, ਜਦੋਂ ਸਤਿਗੁਰਾਂ ਦੇ ਕੋਲ ਆਏ, ਸਤਿਗੁਰਾਂ ਨੇ ਜਦੋਂ ਬੇਨਤੀ ਕੀਤੀ ਸੀ ਕਿ ਭਾਈ ਰਾਮ ਸਿਆਂ, ਅਸੀਂ ਬਚਨ ਨਹੀਂ ਕਰਦੇ, ਅਸੀਂ ਬੇਨਤੀ ਕਰਦੇ ਐ ਕਿ ਤੇਰੇ ਪਿੰਡ ਦੇ ਵਿੱਚ ਜਾਣ ਨੂੰ ਬੜਾ ਚਿੱਤ ਕਰਦਾ ਹੈ।
ਤੇਰੇ ਘਰ ਦੇ ਵਿੱਚ ਜਾਣ ਨੂੰ ਬੜਾ ਚਿੱਤ ਕਰਦਾ ਹੈ, ਕੀ ਸਾਨੂੰ ਲੈ ਕੇ ਜਾਓਗੇ ਚਾਰੇ ਭਰਾ? ਹੁਣ ਉਹ ਸਤਿਗੁਰੂ ਜੀ ਜਾਣਨ ਵੀ ਸਤਿਗੁਰਾਂ ਨੂੰ ਕੀ ਉੱਥੇ ਚੰਗਾ ਲੱਗਿਆ। ਨਹੀਂ ਤਾਂ ਗੁਰੂ ਪਿਆਰਿਓ, ਸਤਿਗੁਰਾਂ ਦੀਆਂ ਚਰਨਾਂ ਦੇ ਵਿੱਚ ਸਿੱਖ ਸੰਗਤਾਂ ਅਰਦਾਸਾਂ ਬੇਨਤੀਆਂ ਕਰਦੀਆਂ ਕਿ ਪਾਤਸ਼ਾਹ ਜੀ ਕਦੇ ਸਾਡੇ ਘਰ ਵੀ ਚਰਨ ਪਾ ਦੇਣ, ਕਦੇ ਸਾਨੂੰ ਵੀ ਕੋਈ ਸਮਾਂ ਬਣ ਜੇ। ਤਾਂ ਪਰ ਗੁਰੂ ਪਿਆਰਿਓ, ਅੱਜ ਇਹਨਾਂ ਦੇ ਸਿਰ ਤੇ ਸਤਿਗੁਰਾਂ ਦਾ ਮਿਹਰਾਂ ਦਾ ਹੱਥ ਹੈ ਵੀ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਇਹਨਾਂ ਨੂੰ ਆਪ ਖੁਦ ਆਖਿਆ ਵੀ ਤੁਹਾਡੇ ਘਰ ਜਾਣ ਦੇ ਵਾਸਤੇ ਸਾਡਾ ਬੜਾ ਦਿਲ ਕਰਦਾ ਤੇ ਬੜਾ ਚਿੱਤ ਕਰਦਾ ਹੈ। ਏਦੂੰ ਵੱਡੇ ਭਾਗ ਕਿਹਦੇ ਹੋਣਗੇ ਜਿਹਨੂੰ ਸਤਿਗੁਰੂ ਜੀ ਆਪ ਖੁਦ ਕਹਿਣ ਵੀ ਤੁਹਾਡੇ ਘਰ ਜਾਣ ਨੂੰ ਦਿਲ ਕਰਦਾ ਹੈਗਾ। ਭਾਈ ਰਾਮ ਸਿੰਘ ਕਹਿੰਦਾ, ਮਹਾਰਾਜ ਏਦੂੰ ਉੱਤਮ ਕਰਮ ਹੋਰ ਕਿਹਦੇ ਹੋਣਗੇ, ਸਾਡੇ ਵਡਭਾਗੇ ਕਰਮ ਏਦੂੰ ਚੰਗੇ ਹੋਰ ਕੀ ਹੋਣਗੇ, ਜਦੋਂ ਤੁਸੀਂ ਆਪ ਖੁਦ ਸਾਡੇ ਨਗਰ ਦੇ ਵਿੱਚ ਤੇ ਸਾਡੇ ਘਰ ਦੇ ਵਿੱਚ ਜਾਣ ਨੂੰ ਆਪ ਖੁਦ ਕਹਿ ਰਹੇ ਹੋ। ਖੁਸ਼ੀ ਵੀ ਹੋਈ ਤੇ ਸਤਿਗੁਰਾਂ ਨੂੰ ਇਹ ਵੀ ਆਖਦੇ ਆ ਵੀ ਪਾਤਸ਼ਾਹ ਜੀਓ, ਸਾਡੇ ਘਰ ਤੁਸੀਂ ਜਾ ਕੇ ਕੀ ਕਰੋਗੇ, ਸਾਡੇ ਘਰ ਦੇ ਵਿੱਚ ਕੋਈ ਰਹਿਣ ਨੂੰ ਚੰਗਾ ਨਹੀਂ ਹੈ, ਸਾਡੇ ਘਰ ਦੇ ਵਿੱਚ ਕੋਈ ਬੈਠਣ ਨੂੰ ਕੋਈ ਚੰਗਾ ਨਹੀਂ, ਤੱਤੀ ਹਵਾ ਵਗਦੀ ਹੈ, ਲੋ ਵਗਦੀ ਹੈ, ਤੱਤੀ ਰੇਤ ਹੈ, ਤੇ ਪਾਤਸ਼ਾਹ ਜੀ ਉਹ ਉੱਥੇ ਤੁਹਾਨੂੰ ਬੜਾ ਔਖਾ ਹੋ ਜਾਵੇਗਾ। ਪਾਤਸ਼ਾਹ ਜੀ ਕਹਿੰਦੇ ਵੀ ਸਾਡਾ ਦਿਲ ਕਰਦਾ ਗਾ, ਔਖਾ ਹੋਵੇ ਸੌਖਾ ਹੋਵੇ ਅਸੀਂ ਜ਼ਰੂਰ ਜਾਵਾਂਗੇ। ਤੇ ਹੁਣ ਚਾਰੇ ਭਰਾ ਸਤਿਗੁਰਾਂ ਦੇ ਕੋਲੋਂ ਜਦੋਂ ਗਏ, ਜਾ ਕੇ ਹੁਣ ਵਿਉਂਤਬੰਦੀ ਬਣਾਈ ਵੀ ਕੋਈ ਐਸਾ ਸਤਿਗੁਰਾਂ ਦੇ ਵਾਸਤੇ ਕੋਈ ਸੰਨ ਬਣਾਈ ਜਾਵੇ, ਕੋਈ ਬੰਗਲਾ ਬਣਾਇਆ ਜਾਵੇ ਕਾਠ ਦਾ, ਜਿਹਦੇ ਵਿੱਚ ਸਤਿਗੁਰੂ ਜੀ ਬਿਰਾਜਣ। ਤਾਂ ਹੁਣ ਚਾਰੇ ਭਰਾਵਾਂ ਨੇ ਕੁਹਾੜੀਆਂ ਲਈਆਂ, ਦਾਅ ਲਏ ਤੇ ਜਾ ਕੇ ਜੰਗਲਾਂ ਦੇ ਵਿੱਚੋਂ ਦਰਖਤਾਂ ਦੇ ਟਾਹਣੇ ਕੱਟ ਕੇ ਲਿਆਂਦੇ, ਹੋਰ ਜੋ ਵੀ ਹੈ ਸਾਜੋ ਸਮਾਨ ਸਾਰਾ ਲਿਆ ਕੇ ਗੁਰੂ ਪਿਆਰੋ ਇੱਕ ਸੰਨ ਦੀ ਤਰ੍ਹਾਂ, ਝੋਪੜੀ ਦੀ ਤਰ੍ਹਾਂ ਪਹਿਲਾਂ ਇੱਕ ਸਕੰਜਾ ਬਣਾਇਆ। ਫਿਰ ਉਦੋਂ ਬਾਅਦ ਦੇ ਵਿੱਚ ਗੁਰੂ ਪਿਆਰੋ ਉਹਦੀ ਛੱਤ ਪਾਈ ਗਈ ਐਨ ਵਧੀਆ ਸ਼ੌਂਕ ਦੇ ਨਾਲ। ਉਹ ਜਿਹੜੀ ਸੰਨ ਸੀ ਉਹ ਬੰਗਲੇ ਦੇ ਤਰ੍ਹਾਂ ਤਿਆਰ ਕੀਤੀ ਗਈ, ਉਹਦਾ ਨਾਮ ਰੱਖਿਆ ਗਿਆ ਬੰਗਲਾ ਗੁਰੂ ਸਾਹਿਬ ਜੀ ਦਾ। ਤਾਂ ਹੁਣ ਗੁਰੂ ਪਿਆਰਿਓ ਥੱਲੋਂ ਵੀ ਪਾਣੀ ਦਾ ਛਿੜਕਾਅ ਕਰਕੇ ਬੜਾ ਐਨ ਵਧੀਆ ਠੰਡਾ ਕਰ ਦਿੱਤਾ। ਤਿਆਰੀ ਹੋ ਗਈ। ਜਿਸ ਜਗ੍ਹਾ ਤੇ ਉਹ ਬੰਗਲਾ ਬਣਾਇਆ, ਜਿਹੜੀ ਸੰਨ ਬਣਾਈ, ਝੌਂਪੜੀ ਬਣਾਈ, ਘਰ ਬਣਾਇਆ ਸਤਿਗੁਰਾਂ ਦੇ ਵਾਸਤੇ, ਉੱਥੇ ਇੱਕ ਛਪੜੀ ਸੀਗੀ ਉਸ ਵੇਲੇ। ਅੱਜ ਗੁਰੂ ਪਿਆਰੂ ਉਹ ਛਪੜੀ ਦੀ ਜਗ੍ਹਾ ਤੇ ਸਰੋਵਰ ਬਣਿਆ ਹੋਇਆ ਹੈ। ਅੱਜ ਗੁਰੂ ਪਿਆਰੂ ਉੱਥੇ ਸਰੋਵਰ ਬਣਿਆ ਹੋਇਆ ਹੈ। ਬੜਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਚੱਕ ਫਤਿਹ ਸਿੰਘ ਵਾਲੇ। ਤਾਂ ਹੁਣ ਗੁਰੂ ਪਿਆਰਿਓ ਸਭ ਕੁਝ ਤਿਆਰ ਹੋ ਗਿਆ, ਸਤਿਗੁਰਾਂ ਦਾ ਸਿੰਘਾਸਨ ਲਾਇਆ ਗਿਆ। ਤਾਂ ਹੁਣ ਜਦੋਂ ਸਤਿਗੁਰਾਂ ਦਾ ਸਿੰਘਾਸਨ ਲਾਇਆ ਤਾਂ ਹੁਣ ਕੁਝ ਸਮਾਂ ਉਡੀਕਿਆ ਵੀ ਸਤਿਗੁਰੂ ਜੀ ਕਹਿੰਦੇ ਸੀ ਆਸੇ-ਪਾਸੇ ਦੇ ਜਿਹੜੇ ਆਂਢ ਗੁਆਂਢ ਨਗਰ ਦੇ ਜਿਹੜੇ ਰਹਿੰਦੇ ਆ ਸਾਰਿਆਂ ਨੂੰ ਦੱਸ ਦਿੱਤਾ ਵੀ ਸਤਿਗੁਰੂ ਜੀ ਕਹਿੰਦੇ ਕਦੇ ਭਾਈ ਤੁਹਾਡੇ ਘਰ, ਤੁਹਾਡੇ ਨਗਰ ਦੇ ਵਿੱਚ ਜ਼ਰੂਰ ਅਸੀਂ ਆਵਾਂਗੇ। ਸਤਿਗੁਰਾਂ ਨੇ ਕਿਹਾ। ਉਡੀਕ ਕਰਕੇ ਫੇਰ ਸਤਿਗੁਰਾਂ ਦੀ ਬਹੁਤਾ ਟਾਈਮ ਨਹੀਂ ਉਡੀਕਿਆ ਗਿਆ, ਉੱਥੋਂ ਫੇਰ ਘੋੜੇ ਤੋਰੇ ਤਾਂ ਸ੍ਰੀ ਦਮਦਮਾ ਸਾਹਿਬ ਵੱਲ ਨੂੰ ਤੁਰ ਪਏ ਵੀ ਸਤਿਗੁਰਾਂ ਨੂੰ ਜਾ ਕੇ ਲੈ ਕੇ ਆਉਣਾ ਪਊਗਾ। ਸਤਿਗੁਰੂ ਜੀ ਕੀ ਪਤਾ ਆਉਣ ਜਾਂ ਨਾ ਆਉਣ, ਕੋਈ ਪਤਾ ਨਹੀਂ ਹੈ। ਤਾਂ ਹੁਣ ਗੁਰੂ ਪਿਆਰਿਓ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇਹ ਤੋਂ ਤਿੱਤਰ ਸਾਹਿਬ ਤੋਂ ਪਹਿਲਾਂ ਦਮਦਮਾ ਸਾਹਿਬ ਫੇਰ ਆਏ ਮੁੜ ਕੇ ਗੁਰੂ ਕੀ ਕਾਂਸੀ। ਤਾਂ ਹੁਣ ਇੱਥੇ ਜਦੋਂ ਚਾਰੇ ਭਰਾ ਪਹੁੰਚੇ ਐ ਤਾਂ ਸਤਿਗੁਰਾਂ ਨੇ ਆਖਿਆ ਵੀ ਭਾਈ ਤੁਸੀਂ ਫੇਰ ਆ ਗਏ। ਪਾਤਸ਼ਾਹ ਜੀਓ, ਅਸੀਂ ਤੁਹਾਨੂੰ ਉਡੀਕ ਕੇ ਆਏ ਹਾਂ, ਤੁਸੀਂ ਆਏ ਹੀ ਨਹੀਂ। ਪਾਤਸ਼ਾਹ ਜੀ ਕਹਿੰਦੇ ਕੋਈ ਗੱਲ ਨਹੀਂ, ਇੱਕ ਦੋ ਦਿਨ ਤੁਸੀਂ ਇੱਥੇ ਠਹਿਰੋ ਤੇ ਆਪਾਂ ਚੱਲਾਂਗੇ। ਹੁਣ 2 ਦਿਨ ਇੱਥੇ ਠਹਿਰੇ ਤੇ ਹੁਣ 2 ਦਿਨਾਂ ਬਾਅਦ ਸਤਿਗੁਰੂ ਜੀ ਫਿਰ ਹੁਣ ਚਾਲਾ ਪਾਉਂਦੇ ਆ ਚੱਕ ਫਤਿਹ ਸਿੰਘ ਵਾਲੇ ਨੂੰ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਤੁਰਦੇ ਐ, ਸਭ ਤੋਂ ਅੱਗੇ ਇਹ ਚਾਰੇ ਭਰਾ ਹੈ, ਭਾਈ ਰਾਮ ਸਿੰਘ, ਭਾਈ ਫੱਤੂ ਸਿੰਘ ਤੇ ਭਾਈ ਤਖਤੂ ਸਿੰਘ ਤੇ ਭਾਈ ਬਖਤੂ ਸਿੰਘ। ਇਹ ਭਾਈ ਭਗਤੂ ਦੇ ਪੜੋਤੇ ਸਨ। ਤਾਂ ਹੁਣ ਗੁਰੂ ਪਿਆਰਿਓ, ਅੱਗੇ ਹੁਣ ਚਾਰੇ ਭਰਾ ਗਏ ਘੋੜਿਆਂ ਤੇ, ਉਹਨਾਂ ਦੇ ਪਿੱਛੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਹੈ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਿੱਛੇ ਸਿੱਖ ਫੌਜਾਂ, ਸਿੱਖ ਫੌਜਾਂ ਦੇ ਪਿੱਛੇ ਜੋ ਬਲਦਾਂ ਦੀ ਜੋੜੀ ਹੈ, ਗੱਡਾ ਹੈ ਜੋੜਿਆ ਹੋਇਆ ਹੈ, ਜਿਸ ਗੱਡੇ ਦੇ ਵਿੱਚ ਸਤਿਗੁਰਾਂ ਦੇ ਮਹਿਲ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਇਹ ਬੈਠੇ ਆ। ਉਸ ਤੋਂ ਪਿੱਛੇ ਫੇਰ ਸਿੱਖ ਫੌਜਾਂ ਗਈਆਂ, ਸਿੱਖ ਸੰਗਤਾਂ। ਐਦਾਂ ਦਾ ਇਹ ਲੰਬਾ ਕਾਫਲਾ ਹੈ। ਕਾਫਲੇ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਚੱਕ ਫਤਿਹ ਸਿੰਘ ਵਾਲੇ ਨੂੰ ਜਾ ਰਹੇ ਹੈ। ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੋਂ 13 ਕਿਲੋਮੀਟਰ ਹੈ ਬਠਿੰਡੇ ਤੋਂ ਚੱਕ ਫਤਿਹ ਸਿੰਘ ਵਾਲਾ। ਤਾਂ ਸਤਿਗੁਰੂ ਜੀ ਜਦੋਂ ਗਏ, ਉੱਥੇ ਪਹੁੰਚੇ ਤਾਂ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਜੀ, ਉਹਨਾਂ ਦਾ ਜਿਹੜਾ ਉਤਾਰਾ ਸੀਗਾ ਉਹ ਇਹਨਾਂ ਦੇ ਘਰ ਕੀਤਾ ਗਿਆ, ਭਾਈ ਰਾਮ ਸਿੰਘ ਦੇ ਘਰ। ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜਿੱਥੇ ਹੁਣ ਉਹ ਬੰਗਲਾ ਬਣਾਇਆ ਉਹਨਾਂ ਨੇ, ਉੱਥੇ ਬਿਰਾਜਮਾਨ ਹੁੰਦੇ ਆ। ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਉਸ ਬੰਗਲੇ ਦੇ ਵਿੱਚ ਜਾ ਕੇ ਬਿਰਾਜਮਾਨ ਹੁੰਦੇ ਆ, ਤਾਂ ਹੁਣ ਜਦੋਂ ਜਾ ਕੇ ਸਿੰਘਾਸਨ ਤੇ ਬੈਠਦੇ ਐ, ਐਨ ਠੰਡਾ ਠੰਡਾ ਬੰਗਲਾ ਉਹ ਜਿਹੜਾ ਉਹ ਘਰ ਬਣਾਇਆ।
ਤਾਂ ਧੰਨ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਭਾਈ ਰਾਮ ਸਿੰਘ, ਭਾਈ ਫੱਤੂ ਸਿੰਘ ਤੇ ਭਾਈ ਤਖਤੂ ਤੇ ਬਖਤੂ, ਤੇ ਤੁਸੀਂ ਤਾਂ ਕਹਿੰਦੇ ਸੀ ਵੀ ਸਾਡੇ ਘਰ ਇੰਨੀ ਤਪਸ ਪੈਂਦੀ ਹੈ ਤੇ ਬੜੀ ਲੋ ਪੈਂਦੀ ਹੈ ਕਿ ਪਾਤਸ਼ਾਹ ਜੀ, ਉਹ ਤੁਹਾਡਾ ਤਾਂ ਉੱਥੇ ਕੰਮ ਹੀ ਕੋਈ ਨਹੀਂ, ਤੁਸੀਂ ਕੀ ਕਰੋਗੇ ਉੱਥੇ? ਤੇ ਜਿੱਥੇ ਹੁਣ ਅਸੀਂ ਬੈਠੇ ਐ, ਇੱਥੇ ਤਾਂ ਸੀਤਲ ਹਵਾ ਚੱਲਦੀ ਹੈ, ਹਵਾ ਬਾਹਰੋਂ ਗਰਮ ਆਉਂਦੀ ਹੈ ਤੇ ਉਸ ਬੰਗਲੇ ਦੇ ਵਿੱਚ ਆ ਕੇ ਐਨ ਬਰਫ਼ ਵਰਗੀ ਠਰ ਜਾਂਦੀ ਹੈ। ਜਿਵੇਂ ਆਪਾਂ ਦੇਖਦੇ ਨੇ ਸਾਉਣ ਦੇ ਮਹੀਨੇ ਦੇ ਵਿੱਚ ਕਿਤੇ ਕਣੀਆਂ ਪੈਂਦੀਆਂ ਹੁੰਦੀਆਂ ਤੇ ਹਵਾ ਵਿੱਚ ਦੀ ਆਉਂਦੀ ਹੈ, ਜਾਂ ਵਾਹਣਾਂ ਦੇ ਵਿੱਚ ਪਾਣੀ ਲੱਗਿਆ ਹੁੰਦਾ ਤੇ ਹਵਾ ਵਿੱਚ ਦੀ ਹੋ ਕੇ ਆਉਂਦੀ ਹੈ, ਠੰਡੀ ਹੋ ਜਾਂਦੀ ਹੈ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਭਾਈ ਰਾਮ ਸਿਆਂ, ਇਹ ਜਿਹੜੀ ਹਵਾ ਜੀ, ਹਵਾ ਸਾਨੂੰ ਪਾਉਂਟਾ ਸਾਹਿਬ ਦਾ ਚੇਤਾ ਕਰਵਾਉਂਦੀ ਹੈ, ਜਮਨਾ ਦਾ ਚੇਤਾ ਕਰਾਉਂਦੀ ਹੈ। ਜਦੋਂ ਪਾਉਂਟਾ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਸੀਗੇ ਅਸੀਂ, ਉਦੋਂ ਹਵਾ ਜਮਨਾ ਦੇ ਵਿੱਚ ਦੀ ਹੋ ਕੇ ਠੰਡੀ ਸੀਤਲ ਹੋ ਕੇ ਉੱਥੇ ਪਾਉਂਟਾ ਸਾਹਿਬ ਅਸਥਾਨ ਤੇ ਆਉਂਦੀ ਸੀਗੀ। ਪਾਉਂਟਾ ਸਾਹਿਬ ਦਾ ਅਸਥਾਨ ਆ ਜਿਹੜਾ ਜਮਨਾ ਦਾ, ਉਹ ਸਮਾਂ ਚੇਤੇ ਆ ਗਿਆ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ 9 ਦਿਨ ਰਹੇ ਚੱਕ ਫਤਿਹ ਸਿੰਘ ਵਾਲਾ। ਤੇ ਹੋਰ ਵੀ ਅਨੇਕਾਂ ਸਿੱਖ ਸੰਗਤਾਂ ਨੂੰ ਬਾਹਰੋਂ ਪਤਾ ਲੱਗ ਗਿਆ ਵੀ ਸਤਿਗੁਰੂ ਜੀ ਇੱਥੇ ਪਹੁੰਚੇ ਹੋਏ ਹੈਗੇ। ਹੁਣ ਰੋਜ਼ਾਨਾ ਦੀ ਤਰ੍ਹਾਂ ਸੁਬਾਹ ਵੀ ਦੀਵਾਨ ਸਜਦਾ ਹੈ ਤੇ ਸ਼ਾਮ ਨੂੰ ਵੀ ਰਹਿਰਾਸ ਸਾਹਿਬ ਜੀ ਦੇ ਪਾਠ ਹੁੰਦੇ ਆ, ਦੀਵਾਨ ਸਜਦੇ ਆ। ਤਾਂ ਅਨੇਕਾਂ ਸਿੱਖ ਸੰਗਤਾਂ ਨੂੰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਤਾਰਦੇ ਆ, ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਆ। ਤਾਂ ਹੁਣ ਗੁਰੂ ਪਿਆਰਿਓ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਭਾਈ ਰਾਮ ਸਿੰਘ ਜੀ ਨੇ ਸ਼ਾਮ ਦਾ ਜਦੋਂ ਟਾਈਮ ਹੋਇਆ, ਰਹਿਰਾਸ ਸਾਹਿਬ ਜੀ ਦਾ ਪਾਠ ਹੋ ਗਿਆ, ਦੀਵਾਨ ਲੱਗਿਆ। ਦੀਵਾਨ ਦੀ ਸਮਾਪਤੀ ਤੋਂ ਬਾਅਦ ਦੇ ਵਿੱਚ ਬੇਨਤੀ ਕੀਤੀ ਭਾਈ ਰਾਮ ਸਿੰਘ ਨੇ, ਪਾਤਸ਼ਾਹ ਜੀਓ, ਹੁਣ ਤੁਸੀਂ ਜੇ ਕਿਰਪਾ ਕਰੋ ਅੱਜ ਸਾਡੇ ਘਰ ਜਾ ਕੇ ਆਰਾਮ ਕਰੋ, ਤੁਸੀਂ ਸਾਡੇ ਘਰ ਚੱਲੋ ਤੇ ਉੱਥੇ ਆਰਾਮ ਕਰੋ, ਤੁਸੀਂ ਚਰਨ ਪਾਓ। ਪਾਤਸ਼ਾਹ ਜੀ ਕਹਿੰਦੇ, ਭਾਈ ਰਾਮ ਸਿਆਂ, ਇੱਥੇ ਠੀਕ ਆ ਅਸੀਂ, ਸਾਨੂੰ ਇਹ ਜਗ੍ਹਾ ਬੜੀ ਚੰਗੀ ਲੱਗੀ ਹੈ, ਬੜਾ ਸੁਹਾਵਣਾ ਮੌਸਮ ਹੈ ਇੱਥੇ, ਅਸੀਂ ਇੱਥੇ ਹੀ ਰਵਾਂਗੇ, ਤੇਰੇ ਘਰ ਕਿਤੇ ਫੇਰ ਸਹੀ। ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਤੇ ਬੜੀਆਂ ਸੇਵਾਵਾਂ ਜਿਹੜੀਆਂ ਕੀਤੀਆਂ ਸੀ ਸਤਿਗੁਰਾਂ ਨੇ ਬੜੇ ਸ਼ੌਂਕ ਦੇ ਨਾਲ ਮਨਜ਼ੂਰ ਕੀਤੀਆਂ। ਤਾਂ ਹੁਣ ਇਹ ਜਿਹੜਾ ਚੱਕ ਫਤਿਹ ਸਿੰਘ ਵਾਲਾ ਨਾਮ ਹੈ ਜਿਹੜਾ, ਇਹ ਕਿੱਥੋਂ ਪਿਆ? ਇਹ ਚੱਕ ਫਤਿਹ ਸਿੰਘ ਵਾਲਾ ਇੱਥੋਂ ਦਾ ਭਾਈ ਫਤਿਹ ਸਿੰਘ ਸੀਗਾ। ਭਾਈ ਫਤਿਹ ਸਿੰਘ ਉਹ ਸੀਗਾ ਜਿਹਨੇ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਸੀਗਾ ਤੇ ਜਿਹੜਾ ਵਜ਼ੀਰ ਖਾਨ ਸੀ ਤੇ ਉਹਦਾ ਗਲ ਵੱਢਿਆ ਸੀਗਾ, ਮੌਤ ਦੇ ਘਾਟ ਉਤਾਰਿਆ ਸੀਗਾ ਵਜ਼ੀਰ ਖਾਨ ਨੂੰ, ਵਜੀਦੇ ਖਾਨ ਨੂੰ, ਜਿਹਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਨੀਹਾਂ ਦੇ ਵਿੱਚ ਚਿਣ ਕੇ। ਇਹ ਉਹ ਫਤਿਹ ਸਿੰਘ ਆ ਗੁਰੂ ਪਿਆਰਿਓ ਜਿਹਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ ਸੀ ਵਜੀਦੇ ਖਾਨ ਦੇ ਕੋਲੋਂ। ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਹੀ ਇਹ ਰਿਹਾ ਫਤਿਹ ਸਿੰਘ। ਉਦੋਂ ਬਾਅਦ ਦੇ ਵਿੱਚ ਜਦੋਂ ਛੋਟਾ ਘੱਲੂਘਾਰਾ ਹੋਇਆ ਸੀ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ, ਬਾਬਾ ਬੰਦਾ ਸਿੰਘ ਬਹਾਦਰ ਨੂੰ ਪਕੜਿਆ ਗਿਆ ਸੀਗਾ, ਫਰੁੱਖਸ਼ੀਅਰ ਨੇ ਪਕੜ ਲਿਆ ਸੀਗਾ, ਕਿਉਂ ਉਦੋਂ ਦਿੱਲੀ ਦੇ ਤਖਤ ਦੇ ਉੱਪਰ ਫਰੁੱਖਸ਼ੀਅਰ ਬੈਠਾ ਸੀਗਾ, ਬਾਦਸ਼ਾਹ ਸੀਗਾ। ਤਾਂ ਹੁਣ ਉਦੋਂ ਫਿਰ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ ਦੇ ਇਹ ਫਤਿਹ ਸਿੰਘ ਸੀ ਜਿਹੜਾ ਉਹ ਪਕੜਿਆ ਗਿਆ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ। ਤਾਂ ਗੁਰੂ ਪਿਆਰਿਓ ਫਿਰ ਉੱਥੇ ਦਿੱਲੀ ਦੇ ਵਿੱਚ ਹੀ ਸ਼ਹੀਦੀ ਪਾਈ ਇਹਨੇ, ਦਿੱਲੀ ਦੇ ਵਿੱਚ। ਤਾਂ ਉਹ ਭਾਈ ਫਤਿਹ ਸਿੰਘ ਹੋਇਆ, ਉਹਦੇ ਨਾਮ ਤੇ ਇਹ ਪਿੰਡ ਦਾ ਨਾਮ ਚੱਕ ਫਤਿਹ ਸਿੰਘ ਵਾਲਾ ਰੱਖਿਆ। ਇਸ ਕਰਕੇ ਗੁਰੂ ਪਿਆਰਿਓ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇੱਥੇ ਰਹਿ ਕਰਕੇ ਅਨੇਕਾਂ ਕੌਤਕ ਕੀਤੇ। ਜਦ 9 ਦਿਨ ਸਤਿਗੁਰੂ ਜੀ ਰਹੇ, ਤੇ 9 ਦਿਨਾਂ ਦੇ ਵਿੱਚ ਸਤਿਗੁਰਾਂ ਨੇ ਇੱਥੇ ਬਹੁਤ ਇਤਿਹਾਸ ਰਚਿਆ, ਅਨੇਕਾਂ ਕੌਤਕ ਕੀਤੇ, ਅਨੇਕਾਂ ਸਿੱਖ ਸੰਗਤਾਂ ਨੂੰ ਸਤਿਗੁਰਾਂ ਨੇ ਤਾਰਨਾ ਕੀਤਾ। ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਚਾਰੇ ਭਰਾਵਾਂ ਨੂੰ ਸਤਿਗੁਰੂ ਜੀ ਸਮਝਾਉਣਾ ਕਰਦੇ ਆ। ਸਤਿਗੁਰੂ ਜੀ ਕਹਿੰਦੇ, ਭਾਈ ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਗੁਰੂ ਦੇ ਘਰ ਦੀ ਜਿਹੜੀ ਸੇਵਾ ਗੀ ਬੜੀ ਔਖੀ ਆ, ਕਠਨ ਕਮਾਈ ਹੈ, ਪਰ ਇਸ ਕਠਨ ਕਮਾਈ ਨੂੰ ਤੁਸੀਂ ਸਮਝਿਆ ਤੇ ਗੁਰੂ ਦੀ ਕਠਨ ਕਮਾਈ ਨੂੰ ਤੁਸੀਂ ਸਮਝਦੇ ਹੋਏ ਗੁਰੂ ਦੀ ਸੇਵਾ ਕਰਕੇ ਤੁਸੀਂ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰ ਰਹੇ ਹੋ। ਸਿਰ ਦੀਜੈ ਆਪ ਗਵਾਏ, ਆਪਣਾ ਸੀਸ ਬਲੀਦਾਨ ਦੇਣਾ ਪੈਂਦਾ। ਭਾਈ ਤੁਸੀਂ ਚਾਰੇ ਭਰਾਵਾਂ ਨੇ ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਤਿਗੁਰ ਸਾਚਾ ਭਾਵੈ। ਤੇ ਤੁਸੀਂ ਕੀ ਕੀਤਾ ਗਾ? ਚਾਰੇ ਭਰਾਵਾਂ ਨੇ ਕੇਵਲ ਤੇ ਕੇਵਲ ਗੁਰੂ ਸਾਹਿਬ ਦੇ ਅੱਗੇ ਆਪਣਾ ਸੀਸ ਅਰਪਣ ਕੀਤਾ ਤੇ ਕਿਸੇ ਹੋਰ ਦੇ ਅੱਗੇ ਸੀਸ ਨਹੀਂ ਨਿਵਾਇਆ। ਜੇ ਸੇਵਾ ਸਾਂਭੀ ਆ ਤਾਂ ਅਕਾਲ ਪੁਰਖ ਦੀ ਸੇਵਾ ਸਾਂਭੀ ਹੈ। ਜੇ ਸੇਵਾ ਕਰ ਰਹੇ ਹੋ ਤਾਂ ਅਕਾਲ ਪੁਰਖ ਦੇ ਦਰ ਦੀ ਸੇਵਾ ਕਰ ਰਹੇ ਹੋ। ਹਮ ਕੂਕਰ ਤੇਰਾ ਦਵਾਰ, ਭਉ ਕੈ ਆਗੈ ਬਦਨ ਪਸਾਰ। ਪਰਮਾਤਮਾ ਦੇ ਘਰ ਦੇ ਕੂਕਰ ਬਣ ਕੇ ਤੁਸੀਂ ਸੇਵਾ ਲੁੱਟ ਰਹੇ ਹੋ। ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ। ਭਾਰੇ ਦਾ ਭਾਵ ਹੁੰਦਾ ਕਿ ਮੇਰਾ ਸਤਿਗੁਰੂ ਬਹੁਤ ਵੱਡਾ ਉੱਚਾ ਹੈ। ਤੇ ਸਤਿਗੁਰਾਂ ਨੂੰ ਬੇਨਤੀ ਕਰਦੇ ਆ ਕਿ ਪਾਤਸ਼ਾਹ ਹਮ ਚਾਕਰ ਗੋਬਿੰਦ ਕੇ, ਅਸੀਂ ਤੁਹਾਡੇ ਚਾਕਰ ਆ, ਅਸੀਂ ਕੂਕਰ ਹੈ। ਠਾਕੁਰ ਮੇਰਾ ਭਾਰਾ, ਤੁਸੀਂ ਬਹੁਤ ਉੱਚੇ ਤੇ ਸੁੱਚੇ ਮਾਲਕ ਹੋ, ਸ਼ਕਤੀ ਦੇ ਮਾਲਕ ਹੋ, ਤੁਸੀਂ ਮੀਰੀ ਪੀਰੀ ਦੇ ਮਾਲਕ ਹੋ। ਪਾਤਸ਼ਾਹ ਜੀ ਤੁਸੀਂ ਸੁੱਖਾਂ ਦੇ ਦਾਤੇ ਹੋ। ਤੇ ਸਤਿਗੁਰਾਂ ਦੀ ਵਡਿਆਈ ਕਰਦੇ ਹੋਏ ਥੱਕਦੇ ਨਹੀਂ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਭਾਈ ਤੁਹਾਡੀ ਜਿਹੜੀ ਸੇਵਾ ਗੀ ਇਹ ਪ੍ਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੈ। ਹੁਣ ਆਪਾਂ ਪਹਿਲਾਂ ਵੀ ਰੋਜ਼ ਦੀ ਤਰ੍ਹਾਂ ਤਕਰੀਬਨ ਦਸਵੰਧ ਦੀ ਬਾਤ ਕਰਦੇ ਆ। ਸਤਿਗੁਰਾਂ ਨੇ ਫਿਰ ਉਹਨਾਂ ਨੂੰ ਦਸਵੰਧ ਬਾਰੇ ਦੱਸਿਆ। ਪਾਤਸ਼ਾਹ ਜੀ ਕਹਿੰਦੇ ਦਸਵੰਧ ਆ ਜਿਹੜਾ ਦਸਵਾਂ ਦਸੌਂਧ, ਸਿੱਖ ਨੇ ਜੇ 100 ਰੁਪਈਆ ਕਮਾਇਆ ਉਹਦੇ ਵਿੱਚੋਂ 10 ਰੁਪਈਏ ਜਿਹੜੇ ਉਹ ਗੁਰੂ ਪਿਆਰੋ ਗੁਰੂ ਦਾ ਦਸਵਾਂ ਦਸੌਂਧ ਹੈ। 90 ਸਿੱਖ ਦੇ ਹੈ ਤੇ 10 ਆ ਜਿਹੜੇ ਉਹ ਗੁਰੂ ਦੇ ਹੈ।
ਮੁਸਲਮਾਨ ਧਰਮ ਦੇ ਵਿੱਚ ਚਲੇ ਜਾਓ, ਮੁਸਲਮਾਨ ਧਰਮ ਦੇ ਵਿੱਚ ਗੁਰੂ ਪਿਆਰਿਓ ਜੇ 100 ਕਮਾਇਆ ਤਾਂ 40% ਦਸਵੰਧ ਕੱਢਣਾ ਪੈਂਦਾ ਹੈਗਾ ਇਸਲਾਮ ਧਰਮ ਦੇ ਵਿੱਚ। ਉਹਨਾਂ ਦੀ ਮਰਜ਼ਾਦਾ ਕੀ, ਮੁਹੰਮਦ ਸਾਹਿਬ ਜੀ ਕਹਿੰਦੇ 100 ਜੇ ਕਮਾਇਆਗਾ 60 ਤੁਹਾਡੇ, 40 ਅੱਲਾ ਖੁਦਾ ਜੀ। ਮੁਸਲਮਾਨ ਧਰਮ ਦੇ ਲੋਕ ਦਸਵੰਧ ਕੱਢਦੇ ਆਗੇ ਗੁਰੂ ਪਿਆਰੋ 40%, 100 ਦੇ ਵਿੱਚੋਂ 40। ਤੇ ਸਾਨੂੰ ਗੁਰੂ ਸਾਹਿਬ ਜੀ ਨੇ 10 ਹੀ ਕਿਹਾ ਗਾ। ਮਹਾਰਾਜ ਕਹਿੰਦੇ ਭਾਈ ਤੁਸੀਂ ਕੋਈ ਨਾ 90 ਤੁਹਾਡੇ ਐ ਤੇ 10 ਰੁਪਏ ਗੁਰੂ ਸਾਹਿਬ ਦੇ ਐ, ਤੇ ਗੁਰੂ ਸਾਹਿਬ ਦੇ ਗੋਲਕਾਂ ਦੇ ਵਿੱਚ, ਲੰਗਰਾਂ ਦੇ ਵਿੱਚ ਕਿਸੇ ਲੋੜਵੰਦ ਦੀ ਸੇਵਾ ਕਰਨੀ, ਕਿਸੇ ਨੂੰ ਬਸਤਰ ਦੇ ਦੇਣੇ, ਕਿਸੇ ਭੁੱਖੇ ਨੂੰ ਭੋਜਨ ਛਕਾ ਦੇਣਾ, ਕਿਸੇ ਗਰੀਬ ਦੀ ਲੜਕੀ ਦਾ ਕਾਰਜ ਕਰ ਦੇਣਾ, ਕਿਸੇ ਦੀ ਪੜ੍ਹਾਈ ਤੇ ਪੈਸਾ ਖਰਚ ਕਰ ਦੇਣਾ, ਕਿਸੇ ਦਾ ਕੋਈ ਜਿਹਨੂੰ ਲੋੜ ਆ ਗਈ, ਕਿਸੇ ਦੀ ਬਿਮਾਰੀ ਹੈ, ਦਵਾਈ ਬੂਟੀ ਦੀ ਲੋੜ ਆ, ਉਹਨੂੰ ਦਵਾਈ ਬੂਟੀ ਦਵਾ ਦੇਵੋ। ਕਿਸੇ ਵੀ ਪੱਖ ਤੋਂ ਕੋਈ ਲੋੜਵੰਦ ਹੈ ਤਾਂ ਉੱਥੇ ਗੁਰੂ ਪਿਆਰਿਓ ਸਤਿਗੁਰੂ ਜੀ ਕਹਿੰਦੇ ਇਹ ਦਸਵਾਂ ਦਸੌਂਧ ਕੱਢ ਕੇ ਇਹ ਲਾ ਦੇਣਾ ਚਾਹੀਦਾ। ਤਾਂ ਸਤਿਗੁਰੂ ਜੀ ਕਹਿੰਦੇ ਹੁਣ ਤੁਸੀਂ ਭਾਈ ਆਪਣਾ ਸੇਵਾ ਕਰਕੇ ਦਸਵਾਂ ਦਸੌਂਧ ਕੱਢਿਆ, ਇਹ ਤੁਸੀਂ ਕੱਢਦੇ ਰਹੋਗੇ ਤਾਂ ਗੁਰੂ ਦੀ ਕਿਰਪਾ ਬਣੀ ਰਹੇਗੀ। ਜਿਸ ਦਿਨ ਤੁਸੀਂ ਇਹ ਦਸਵਾਂ ਦਸੌਂਧ ਕੱਢਣਾ ਬੰਦ ਕਰ ਦਿੱਤਾ, ਉਸ ਦਿਨ ਗੁਰੂ ਦੀ ਕਿਰਪਾ ਘਟ ਜਾਵੇਗੀ, ਤਾਂ ਫਿਰ ਭਾਈ ਦੁੱਖਾਂ ਦੇ ਵਿੱਚ ਘਿਰ ਜਾਵੋਗੇ। ਤੇ ਸਤਿਗੁਰੂ ਜੀ ਨੇ ਇਹ ਸਮਝਾਇਆ। ਤੇ ਹੁਣ ਤੁਹਾਨੂੰ ਵੀ ਭਾਈ ਆਖਦੇ ਆ, ਜਿਵੇਂ ਹੁਣ ਫਸਲਬਾੜੀ ਆਈ ਆਪਣੀ, ਜਿਵੇਂ ਸਤਿਗੁਰਾਂ ਨੇ ਉਹਨਾਂ ਚਾਰੇ ਭਰਾਵਾਂ ਨੂੰ ਦਸਵੇਂ ਦਸੌਂਧ ਬਾਰੇ ਦੱਸਿਆ, ਤਾਂ ਹੁਣ ਆਪਾਂ ਨੂੰ ਵੀ ਭਾਈ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਜੇ ਫਸਲਬਾੜੀ ਆਈ ਹੈ, ਘਰਾਂ ਦੇ ਵਿੱਚ ਕਣਕ ਆਈ ਆ, ਅਨਾਜ ਆਇਆ, ਤੇ ਗੁਰੂ ਕੇ ਲੰਗਰਾਂ ਦੇ ਵਿੱਚ ਜ਼ਰੂਰ ਸਾਨੂੰ ਹਿੱਸੇ ਪਾਉਣੇ ਚਾਹੀਦੇ ਹੈ ਤੇ ਗੁਰੂ ਦੇ ਘਰ ਦੀ ਸੇਵਾ ਕਰਕੇ ਗੁਰੂ ਪਿਆਰੋ ਖੁਸ਼ੀ ਪ੍ਰਾਪਤ ਕਰਨੀ ਚਾਹੀਦੀ। ਜਿਵੇਂ ਭਾਈ ਤਖਤੂ ਤੇ ਬਖਤੂ, ਫੱਤੂ ਤੇ ਭਾਈ ਰਾਮ ਸਿੰਘ, ਇਹਨਾਂ ਨੇ ਸਤਿਗੁਰਾਂ ਦੇ ਦਰ ਘਰ ਦੀਆਂ ਦਸਵਾਂ ਦਸੌਂਧ ਕੱਢ ਕੇ ਖੁਸ਼ੀਆਂ ਪ੍ਰਾਪਤ ਕੀਤੀਆਂ, ਤੇ ਅਸੀਂ ਵੀ ਗੁਰੂ ਪਿਆਰੋ ਦਸਵਾਂ ਦਸੌਂਧ ਕੱਢ ਕੇ ਰੱਬ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਸਤਿਗੁਰਾਂ ਦੀ ਕਿਰਪਾ ਨੂੰ ਪ੍ਰਾਪਤ ਕਰਨਾ। ਇਸ ਕਰਕੇ ਗੁਰੂ ਪਿਆਰੋ ਸਤਿਗੁਰੂ ਜੀ ਪਾਵਨ ਉਪਦੇਸ਼ ਰੋਜ਼ਾਨਾ ਦੀ ਤਰ੍ਹਾਂ ਬਖਸ਼ਿਸ਼ ਕਰਦੇ ਆ। ਸੋ ਗੁਰੂ ਪਿਆਰੋ ਇਸੇ ਤਰ੍ਹਾਂ ਹੀ ਚੱਕ ਫਤਿਹ ਸਿੰਘ ਵਾਲੇ ਦਾ ਕੱਲ੍ਹ ਨੂੰ ਵੀ ਪਾਵਨ ਇਤਿਹਾਸ ਆਪਾਂ ਇਸੇ ਤਰ੍ਹਾਂ ਸਰਵਣ ਕਰਾਂਗੇ।
ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨ। ਜਿਵੇਂ ਭਾਈ ਰਾਮ ਸਿੰਘ ਵਰਗਿਆਂ ਨੂੰ, ਚਾਰੇ ਭਰਾਵਾਂ ਨੂੰ ਸਤਿਗੁਰਾਂ ਨੇ ਤਾਰਨਾ ਕੀਤਾ, ਐਵੇਂ ਜਿਵੇਂ ਸਤਿਗੁਰੂ ਜੀ ਭਾਈ ਸਾਨੂੰ ਵੀ ਤਾਰਨਗੇ। ਜਦੋਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜਦੇ ਹੋਏ ਅਸੀਂ ਵਾਹਿਗੁਰੂ ਦੇ ਭਾਣੇ ਦੇ ਵਿੱਚ ਰਹਿੰਦੇ ਹੋਏ ਆਪਣਾ ਸਮਾਂ ਬਤੀਤ ਕਰਾਂਗੇ, ਗੁਰੂ ਦੀ ਕਿਰਪਾ ਦੇ ਨਾਲ ਆਪਣੀ ਜ਼ਿੰਦਗੀ ਨੂੰ ਗੁਰੂ ਦੇ ਬਚਨਾਂ ਦੇ ਅਨੁਸਾਰ ਢਾਲਣਾ ਕਰਾਂਗੇ, ਤਾਂ ਸਤਿਗੁਰੂ ਜੀ ਕਿਰਪਾ ਕਰ ਦੇਣਗੇ, ਸਾਡਾ ਵੀ ਲੋਕ ਤੇ ਪਰਲੋਕ ਸਵਾਰਨਾ ਕਰਨਗੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹਲਾ ਤੀਜਾ।